ਦਸੰਬਰ ਦੇ ਅੱਧ ਵਿੱਚ ਇੱਕ ਆਰਟੀਆਈ ਪਾਈ ਜਾਂਦੀ ਹੈ ਕਿ ਜੋ ਅ, ਮੁੱਖ ਮੰਤਰੀ ਭਗਵੰਤ ਮਾਨ ਨੇ ਵਿਦੇਸ਼ੀ ਦੌਰੇ ਤੇ ਨੇ ਤੇ ਉਹਨਾਂ ਤੋਂ ਪਿੱਛੋਂ ਇਹ ਹੈਲੀਕਾਪਟਰ ਜਿਹੜਾ ਸਰਕਾਰੀ ਹੈ ਉਹ ਚੱਲ ਰਿਹਾ, ਉਸ ਨੂੰ ਲੈ ਕੇ ਜਾਣਕਾਰੀ ਮੰਗੀ ਜਾਂਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸਰਕਾਰ ਵੱਲੋਂ ਇਸ ਦੇ ਖਿਲਾਫ ਮਾਮਲਾ ਲੁਧਿਆਣੇ ਵਿੱਚ ਦਰਜ ਕਰ ਲਿਆ ਜਾਂਦਾ ਹੈ, ਆਰਟੀਆਈ ਜਿਸ ਨੇ ਪਾਈ ਉਸ ਦੇ ਵਿਰੁੱਧ, ਤੇ ਦਸ ਜਣੇ ਹੋਰ, ਜਿਨ੍ਹਾਂ ਵਿੱਚ ਦੋ ਮੇਨ ਪੰਜਾਬ ਦੇ ਪੱਤਰਕਾਰ ਵੀ ਨੇ, ਜਿਸ ਵਿੱਚ ਮਨਿੰਦਰਜੀਤ ਸਿੰਘ ਸਿੱਧੂ ਅਤੇ ਮਿੰਟੂ ਗੁਰਸਰੀਆ, ਉਹਨਾਂ ਦੇ ਬਰਖਲਾਫ ਜਿਹੜਾ ਵਾ ਮਾਮਲਾ ਦਰਜ ਕਰ ਲਿਆ ਜਾਂਦਾ, ਜਿਸ ਨੂੰ ਲੈ ਕੇ ਪੱਤਰਕਾਰ ਭਾਈਚਾਰੇ 'ਚ ਕਾਫੀ ਜਿਹੜਾ ਰੋਸ ਪੂਰੇ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ। ਉਸ ਨੂੰ ਲੈ ਕੇ ਅੱਜ ਫਤਿਹਗੜ੍ਹ ਚੂੜੀਆਂ ਵਿਖੇ ਵੀ ਜੋ ਪ੍ਰੈਸ ਐਸੋਸੀਏਸ਼ਨ ਉਹਨਾਂ ਵੱਲੋਂ ਡਾਕਟਰ ਬਿਕਰਮ ਸਿੰਘ ਦੀ ਅਗਵਾਈ ਵਿੱਚ ਸਮੂਹ ਪੱਤਰਕਾਰਾਂ ਵੱਲੋਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਸਿੱਧੂ ਅਤੇ ਮਿੰਟੂ ਗੁਰਸਰੀਆ ਵਿਰੁੱਧ, ਉਸ ਨੂੰ ਕੈਂਸਲ ਕੀਤਾ ਜਾਵੇ। ਗੱਲਬਾਤ ਕਰਦੇ ਆ ਐਸਡੀਐਮ ਅਤੇ ਜਿਹੜੇ ਆਪਣੇ ਪੱਤਰਕਾਰ ਆਏ ਨੇ।
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਸੱਚ ਲਿਖਣਾ ਪੱਤਰਕਾਰਾਂ ਦਾ ਮੁੱਢਲਾ ਪਹਿਲਾ ਹੱਕ ਆ। ਇਹ ਜਿਹੜੇ ਦੋ ਪੱਤਰਕਾਰ ਆ ਨਾਲ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਆ, ਇਹਨਾਂ ਨੇ ਜੋ ਵੀ ਪੰਜਾਬ ਸਰਕਾਰ ਦੀ ਜਿਹੜੀ ਜਿਹੜੀ ਗੱਲ ਜਿਹੜੀ ਅ, ਟਰੈ- ਆਪਣਾ ਹੈਲੀਕਾਪਟਰ ਨੂੰ ਲੈ ਕੇ ਜਾਂ ਹੋਰ ਕੀਤੀ ਗਈ, ਉਹਨਾਂ ਨੇ ਸੱਚ ਲਿਖਿਆ ਹੈ ਔਰ ਸੱਚ ਦਾ ਜਿਹੜਾ ਸਰਕਾਰ ਨੂੰ ਉਹ ਚੁਭਿਆ ਆ। ਇਸ ਕਰਕੇ ਸਰਕਾਰ ਨੇ ਇਹਨਾਂ ਦੋ ਪੱਤਰਕਾਰਾਂ ਮਿੰਟੂ ਗੁਰਸਰੀਆਂ ਤੇ ਮਨਿੰਦਰ ਜੀ ਸਿੱਧੂ ਦੇ ਜਿਹੜੇ ਪਰਚਾ ਦਰਜ ਕੀਤਾ, ਅਸੀਂ ਸਖਤ ਸ਼ਬਦਾਂ 'ਚ ਉਹਦੀ ਨਿਖੇਧੀ ਕਰਦੇ ਹਾਂ। ਅੱਜ ਅਸੀਂ ਪ੍ਰੈਸ ਐਸੋਸੀਏਸ਼ਨ ਫਤਿਹਗੜ੍ਹ ਚੂੜੀਆਂ ਦੇ ਸਮੂਹ ਪੱਤਰਕਾਰਾਂ ਨੇ ਐਸਡੀਐਮ ਸਾਹਿਬ ਨੂੰ ਜਿਹੜਾ ਮੈਡਮ ਨੂੰ ਇਹਦਾ ਜਿਹੜਾ ਮ- ਮੰਗ ਪੱਤਰ ਦਿੱਤਾ ਆ ਤੇ ਅਸੀਂ ਜੇ ਸਰਕਾਰ ਨੇ ਇਹਨਾਂ ਨੂੰ ਰਿਹਾ ਜਾਂ ਇਹਨਾਂ ਤੇ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਰੱਦ ਨਾ ਕੀਤਾ, ਤਾਂ ਅਸੀਂ ਜਿਹੜਾ ਅਗਲਾ ਜਿਹੜਾ ਸੰਘਰਸ਼ ਆ ਹੋਰ ਤੇਜ਼ ਕਰਾਂਗੇ।
ਦੇਖੋ, ਅੱਜ ਅਸੀਂ ਸਮੂਹ ਪ੍ਰੈਸ ਐਸੋਸੀਏਸ਼ਨ ਵੱਲੋਂ ਅ, ਮੈਡਮ ਐਸਡੀਐਮ ਦੇ ਸਨਮੁਖ ਪੇਸ਼ ਹੋਏ ਆ ਤੇ ਅਸੀਂ ਇਸ ਮਸਲੇ ਤੇ ਆਪਣਾ ਮੰਗ ਪੱਤਰ ਵੀ ਰੱਖਿਆ, ਕਿਉਂਕਿ ਦੇਖੋ, ਜਿਹੜੀ ਪ੍ਰੈਸ ਹੈ ਨਾ, ਉਹਨੂੰ ਆਪਾਂ ਅ, ਲੋਕਤੰਤਰ ਦਾ ਚੌਥਾ ਥੰਮ੍ਹ ਮੰਨਦੇ ਆ ਔਰ ਮੰਨਿਆ ਵੀ ਜਾਂਦਾ ਰਹੂਗਾ, ਕਿਉਂਕਿ ਜੇ ਕੁਝ ਗਲਤ ਹੁੰਦਾ ਨਾ ਤਾਂ ਉਹਦੇ ਨਾਲ ਕੁਝ ਚੰਗਾ ਵੀ ਹੁੰਦਾ ਹੈ। ਕਿਉਂਕਿ ਪੱਤਰਕਾਰਾਂ ਦਾ ਤੇ ਮੁੱਢਲਾ ਹੀ ਫਰਜ਼ ਪਹਿਲਾਂ ਇਹੋ ਹੀ ਹੈ ਕਿ ਜੋ ਵੀ ਸਮਾਜ ਦੇ ਵਿੱਚ ਗਲਤ ਕੰਮ ਹੋ ਰਿਹਾ, ਉਹਨਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ ਜਾਏ ਤੇ ਜੋ ਸਰਕਾਰ ਦੀਆਂ ਕੁਝ ਇਹੋ ਜਿਹੀਆਂ ਅ, ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣਾ ਲੋਕਾਂ ਤੱਕ ਨਹੀਂ ਪਹੁੰਚ ਸਕਦੀਆਂ, ਤਾਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਇਹ ਪੱਤਰਕਾਰਾਂ ਦਾ ਕੰਮ ਹੁੰਦਾ, ਮੀਡੀਆ ਦਾ ਕੰਮ ਹੁੰਦਾ। ਪਰ ਇਹ ਇਹ ਕਿਤੇ ਵੀ ਜਾਇਜ਼ ਨਹੀਂ ਹੈ ਕਿ ਜੇ ਕੋਈ ਪੱਤਰਕਾਰ ਕੋਈ ਸੱਚ ਲਿਖਦਾ ਹੈ ਤਾਂ ਉਹਦੇ ਉੱਤੇ ਜਿਹੜਾ ਉਹ ਪਰਚਾ ਦਰਜ ਕਰ ਦਿੱਤਾ ਜਾਵੇ।
ਤੇ ਇਸ ਮਸਲੇ ਦੇ ਸੰਬੰਧ ਵਿੱਚ ਅਸ- ਅੱਜ ਅਸੀਂ ਪ੍ਰੈਸ ਨੋਟ ਦਿੱਤਾ ਵਾ, ਦੂਸਰਾ ਮੰਗ ਪੱਤਰ ਦਿੱਤਾ ਵਾ, ਤੇ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੇ ਪਰਚੇ ਦਰਜ ਹੋਏ ਨੇ, ਉਹਨੂੰ ਤੁਰੰਤ ਜਿਹੜਾ ਉਹ ਕੈਂਸਲ ਕਰ ਦਿੱਤਾ ਜਾਏ, ਤੇ ਸਰਕਾਰ ਦੀ ਇਸ ਗੱਲੋਂ ਨਿੰਦਾ ਵੀ ਕਰਦੇ ਹਾਂ ਕਿ ਸੱਚ ਬੋਲਣ ਵਾਲਿਆਂ ਦੇ ਜਿਹੜੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਅ, ਵੇਖੋ ਜੀ, ਅ, ਬਾਰਾਂ ਦਸੰਬਰ ਨੂੰ ਅ, ਲੁਧਿਆਣਾ ਦੇ ਇੱਕ ਪੁਲਿਸ ਸਟੇਸ਼ਨ ਵਿੱਚ ਅ, ਕੁਝ ਪੱਤਰਕਾਰ ਸਾਥੀਆਂ ਤੇ, ਜਿਹੜੇ ਪੰਜਾਬ ਦੇ ਨਾਮੀ ਪੱਤਰਕਾਰ ਨੇ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ ਕਿ ਉਹਨਾਂ ਵੱਲੋਂ ਸਵਾਲ ਕੀਤਾ ਜਾਂਦਾ ਕਿ ਹੈਲੀਕਾਪਟਰ ਦੀ ਜਾਣਕਾਰੀ ਲਈ ਜਾਂਦੀ ਹੈ ਵੀ ਇਹਨੂੰ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਵਿੱਚ ਕੌਣ ਚਲਾ ਰਿਹਾ। ਉਸ ਤੋਂ ਬਾਅਦ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਜਿਸ ਦੇ ਰੋਸ ਵਜੋਂ ਸਮੁੱਚੇ ਪੰਜਾਬ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਉਹ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ। ਅੱਜ ਅਸੀਂ ਵੀ ਫਤਿਹਗੜ੍ਹ ਚੂੜੀਆਂ ਦੇ ਐਸਡੀਐਮ ਦਫ਼ਤਰ ਵਿਖੇ ਮੈਡਮ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਵਾ ਤੇ ਮੰਗ ਕੀਤੀ ਹੈ ਕਿ ਜਿਹੜੀ ਅ, ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਮੀਡੀਆ, ਉਹਨੂੰ ਦਬਾਇਆ ਨਾ ਜਾਵੇ, ਸਗੋਂ ਉਹਦੇ ਜਿਹੜੇ ਅ, ਜਿਹੜੀਆਂ ਉਹਦੀਆਂ ਮੁੱਢਲੇ ਫਰਜ਼ ਹੈ ਉਹਨੂੰ ਨਿਭਾਉਣ ਦਿੱਤੇ ਜਾਣ, ਤਾਂ ਕਿ ਜਿਹੜੇ ਲੋਕਾਂ ਦੀ ਜਿਹੜੀ ਅ, ਸੱਚ ਦੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚ ਸਕੇ। ਤੇ ਆਪਾਂ ਵੀ ਇਹ ਮੰਗ ਕਰਦੇ ਹਾਂ, ਸਾਰੇ ਸਾਥੀ ਇੱਥੇ ਇਕੱਠੇ ਹੋਏ ਆ, ਵੀ ਇਹ ਮਿੰਟੂ ਗੁਰਸਰੀਆ ਅ, ਜਾਂ ਮਨਿੰਦਰਜੀਤ ਜਾਂ ਹੋਰ ਕਈ ਲੋਕਾਂ ਦੇ ਜਿਹੜੇ ਪਰਚੇ ਦਰਜ ਨੇ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਤੇ ਜਿਹੜਾ ਸਰਕਾਰ ਜਿਹੜਾ ਸਰਕਾਰੀ ਜਿਹੜੇ ਖਬਰਾਂ ਵਾ, ਉਹਨਾਂ ਨੂੰ ਮੀਡੀਆ ਨੂੰ ਜਿਹੜੀ ਉਹ ਖੁੱਲ੍ਹ ਦਿੱਤੀ ਜਾਏ ਜਿਹੜੀ, ਕਿਉਂਕਿ ਮੀਡੀਆ ਆਜ਼ਾਦ ਆ, ਇਹ ਦਬਾਇਆ ਨਹੀਂ ਜਾ ਸਕਦਾ। ਤੇ ਰਹੀ ਗੱਲ ਸਰਕਾਰ ਦੇ, ਸਰਕਾਰ ਵੱਲੋਂ ਜਿਹੜਾ ਗਲਤ ਕੀਤਾ ਗਿਆ, ਪਰਚੇ ਜ਼ਰੂਰ ਜਿਹੜੇ ਆ ਉਹ ਰੱਦ ਕੀਤੇ ਜਾਣੇ ਚਾਹੀਦੇ ਆ।
ਮੈਮ, ਅੱਜ ਪ੍ਰੈਸ ਵਾਲਿਆਂ ਵੱਲੋਂ, ਫਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਹੈ।
ਹਾਂਜੀ, ਜਿਹੜਾ ਮੰਗ ਪੱਤਰ ਅੱਜ ਫਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਦਿੱਤਾ ਗਿਆ ਹੈ, ਉਹਨੂੰ ਅਸੀਂ ਪ੍ਰੋਪਰ ਫੋਰਮ ਤੇ ਪੁੱਟ ਅਪ ਕਰ ਦਿਆਂਗੇ।
ਇੱਕ ਵਾਰ ਫੇਰ ਰਿਪੀਟ ਕਰ ਦਿਓ ਮੈਮ, ਤੁਹਾਨੂੰ ਅੱਜ ਫਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਅਹ, ਮੰਗ ਪੱਤਰ ਦਿੱਤਾ ਗਿਆ ਹੈ ਜੀ।
ਜੀ, ਅੱਜ ਜਿਹੜਾ ਵੀ ਮੰਗ ਪੱਤਰ ਦਿੱਤਾ ਗਿਆ ਹੈ ਪ੍ਰ- ਫਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ, ਉਹਨੂੰ ਪ੍ਰੋਪਰ ਫੋਰਮ ਤੇ ਅਸੀਂ ਪੁੱਟ ਅਪ ਕਰ ਰਹੇ ਹਾਂ।